ਇਹ ਸੁਨੇਹਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਲਰੇਡੀ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ ਕਿ ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਓ ਤੇ ਦੁੱਗਣਾ ਤਿੱਗਣਾ ਹੋ ਜਾਏਗਾ। ਔਰ ਅਡਾਨੀ ਸਾਹਿਬ ਕਿਹਦੇ ਮਿੱਤਰ ਹੈ, ਅੰਬਾਨੀ ਕਿਹਦੇ ਮਿੱਤਰ ਹੈ, ਦੁਨੀਆ ਜਾਣਦੀ ਹੈ। ਇੱਕ ਹਿੰਡਨਬਰਗ ਨਾਮ ਦੀ ਕੰਪਨੀ ਏਜੰਸੀ ਹੈ, ਇਹ USA ਦੀ ਹੈ ਲੋਕੋ। ਇਹਨੇ ਖੁਲਾਸਾ ਕੀਤਾ ਸੀ 2023 ਦੇ ਵਿੱਚ, 1 ਜਨਵਰੀ 2023 ਨੂੰ। ਇਹਨਾਂ ਨੇ ਕਿਹਾ ਸੀ ਵੀ ਇਹ ਧਿਆਨ ਰੱਖਦੀ ਹੈ, ਤਮਾਮ ਕੰਪਨੀਆਂ ਤੇ ਅੱਡ ਅੱਡ ਨਜ਼ਰ ਰੱਖਦੀ ਹੈ। ਕਈ ਵੱਡੀਆਂ ਕੰਪਨੀਆਂ ਦੀ ਅਕਾਊਂਟ ਇਰੈਗੂਲਰਿਟੀਜ਼ ਹੁੰਦੀ ਹੈ ਜਾਂ ਜੋ ਮੈਨੇਜਮੈਂਟ ਸੈਕਟਰ ਦੇ ਵਿੱਚ ਕਈ ਕੰਪਨੀਆਂ ਵੱਡੇ ਵੱਡੇ ਘਪਲੇ ਕਰਦੀਆਂ, ਇਹ ਹਿੰਡਨਬਰਗ ਉਹਨਾਂ ਬਾਰੇ ਖੁਲਾਸਾ ਕਰਦੀ ਹੈ। ਇਹਨੇ ਖੁਲਾਸਾ ਕੀਤਾ 1 ਜਨਵਰੀ 2023 ਕਿ ਜਿਹੜਾ ਗੌਤਮ ਅਡਾਨੀ ਦਾ ਭਰਾ ਰਜੇਸ਼ ਅਡਾਨੀ, ਜਿਹਦੇ ਤੇ DRI director revenue intelligence ਤੇ ਦੋ ਮੁਕੱਦਮੇ ਦਰਜ ਹੈ, ਜਿਹੜਾ ਦੋ ਵਾਰ ਜੇਲ੍ਹ 'ਚ ਰਿਹਾ, ਇਸ ਬੰਦੇ ਨੇ ਨਕਲੀ ਕੰਪਨੀਆਂ ਬਣਾ ਕੇ, ਜਿਹਨੂੰ ਅੰਗਰੇਜ਼ੀ 'ਚ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਪੈਸਾ 20,000 ਕਰੋੜ ਤੋਂ ਵੱਧ ਇਹ ਮੌਰੀਸ਼ੀਅਸ ਲੈ ਗਿਆ ਤੇ ਮੌਰੀਸ਼ੀਅਸ ਤੋਂ ਨਕਲੀ ਕੰਪਨੀਆਂ ਬਣਾ ਕੇ ਰਜੇਸ਼ ਅਡਾਨੀ ਜਿਹੜਾ ਹੈ, ਇਹਨੇ ਫਿਰ ਉਹਦੇ ਅੰਦਰ ਪੈਸਾ ਨਿਵੇਸ਼ ਕੀਤਾ। ਉਹ ਜਦੋਂ 20,000 ਕਰੋੜ ਬਾਹਰੋਂ ਆਉਂਦਾ ਹੈ ਤੇ ਆਪਣੇ ਵਾਲੇ ਸੋਚਦੇ ਵੀ ਰਾਤੋਂ ਰਾਤ ਸ਼ੇਅਰ ਮਾਰਕੀਟ 'ਚ ਉਛਾਲ ਆ ਗਿਆ। ਤੇ ਜਿਹੜਾ ਸ਼ੇਅਰ ਮਾਰਕੀਟ 'ਚ ਵੇਖਦਾ ਵੀ ਅਡਾਨੀ ਦੀ ਕੰਪਨੀ 2 ਘੰਟਿਆਂ ਬਾਅਦ 20 ਰੁਪਏ, 30 ਰੁਪਏ, 40 ਰੁਪਏ, 80 ਰੁਪਏ, ਉਹ ਨਿਵੇਸ਼ ਕਰ ਦਿੰਦਾ ਹੈ। ਜਦੋਂ ਉਹਨੇ ਨਿਵੇਸ਼ ਕਰਤਾ ਪੈਸਾ, ਇਸ ਤਰ੍ਹਾਂ ਨਿਵੇਸ਼ ਹੋ ਗਿਆ ਤੇ ਰਿਪੋਰਟ ਆਈ 2023 ਜਨਵਰੀ ਨੂੰ। ਨਿਵੇਸ਼ ਤੋਂ ਬਾਅਦ ਜਦੋਂ ਰਿਪੋਰਟ ਆਈ 8 ਲੱਖ ਕਰੋੜ ਰੁਪਏ ਦਾ ਅਡਾਨੀ ਨੂੰ ਫਾਇਦਾ ਹੋ ਗਿਆ। ਕਿੰਨਾ? 8 ਲੱਖ ਕਰੋੜ ਦਾ 3 ਸਾਲਾਂ 'ਚ ਫਾਇਦਾ ਹੋ ਗਿਆ। ਤੇ ਇੱਕ ਵੱਡਾ ਭਰਾ ਜਿਹੜਾ ਵਿਨੋਦ ਅਡਾਨੀ ਹੈ, ਜਿਹਦੀਆਂ 20 ਸ਼ੈੱਲ ਕੰਪਨੀਆਂ ਹੈਗੀਆਂ, ਉਹਦਾ ਜਦੋਂ ਨਿਵੇਸ਼ ਹੋ ਗਿਆ, ਉਧਰੋਂ ਉਹਨੇ ਪੈਸਾ ਕਰਤਾ, ਇਧਰ ਵਾਲੇ ਨੇ ਖਰੀਦ ਲਿਆ। ਹਿੰਡਨਬਰਗ ਦੀ ਰਿਪੋਰਟ ਆ ਗਈ ਤੇ ਫੇਰ ਕੀ ਹੋਇਆ? 38 ਸ਼ੈੱਲ ਕੰਪਨੀਆਂ ਸੀ ਇਹੋ ਜਿਹੀਆਂ, 38, ਤੇ 38 ਦੇ ਵਿੱਚੋਂ ਮਿਡਲ ਕਲਾਸ ਲੋਕਾਂ ਦਾ ਪੈਸਾ ਲੱਗਿਆ ਸੀ। ਈਵਨ ਜਿਹੜੀ ਬੀਬੀ ਹੈ ਚੇਅਰਮੈਨ ਸੇਬੀ ਦੀ, ਤੇਰਾ ਤੇਰੇ ਘਰ ਵਾਲੇ ਦਾ ਪੈਸਾ ਵੀ ਉਹਨਾਂ ਕੰਪਨੀਆਂ 'ਚ ਲੱਗਿਆ ਸੀ। ਰਿਪੋਰਟ ਆਈ 2023 'ਚ ਤੇ ਨਾਲ ਦੀ ਨਾਲ ਸ਼ੇਅਰ ਮਾਰਕੀਟ 59% ਥੱਲੇ ਡਿੱਗ ਪਈ,
ਸਰਬੀਰ ਨੂੰ ਕਾਲ ਕਰੋ, ਸਰਬੀਰ ਨੂੰ ਕਾਲ ਕਰੋ।
ਜਾਣੀ ਕਿ 31 ਲੱਖ ਕਰੋੜ ਦਾ ਡਿੰਪਾ ਜੀ ਨੁਕਸਾਨ ਹੋ ਗਿਆ ਜਨਤਾ ਦਾ, ਜਿਨ੍ਹਾਂ ਨੇ 500 ਰੁਪਏ ਦਾ ਸ਼ੇਅਰ ਖਰੀਦਿਆ ਸੀ ਐਗਜ਼ਾਮਪਲ, ਉਹ 100 ਰੁਪਏ ਦਾ ਰਹਿ ਗਿਆ,
ਹੈਲੋ।
400 ਉੱਡ ਗਿਆ।
ਨਹੀਂ, ਮੈਨੂੰ ਮਨਦੀਪ ਵੀਰੇ ਦੀ ਕਾਲ ਲੱਗੀ ਹੋਈ ਹੈ।
ਅਡਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਆਮ ਜਨਤਾ ਦਾ ਪੈਸਾ ਡੁੱਬ ਗਿਆ।
ਮਨਦੀਪ ਵੀਰੇ ਨੂੰ ਕਾਲ ਕੀਤੀ ਉਹਨਾਂ ਨੂੰ, ਕੀ ਹੋ ਗਿਆ?
ਅਡਾਨੀ ਨੇ ਤਾਂ ਉਹ ਫੇਕ ਰੇਟ ਵਧਾਇਆ ਹੋਇਆ ਸੀ, ਜਿਹੜੀ ਚੀਜ਼ 500 ਦੀ ਹੈ ਹੀ ਨਹੀਂ, ਉਹ ਆਪਦਾ 20,000 ਕਰੋੜ ਰੁਪਇਆ ਲਾ ਕੇ 500 ਦੀ ਬਣਾਈ ਗਈ ਸੀ। ਫਿਰ ਰੌਲਾ ਪੈ ਗਿਆ ਦੇਸ਼ 'ਚ ਰੌਲਾ ਪੈ ਗਿਆ। ਆਪੋਜੀਸ਼ਨ ਨੇ ਆਵਾਜ਼ ਚੱਕੀ, ਪਾਹੜਾ ਸਾਹਿਬ, ਰਾਹੁਲ ਗਾਂਧੀ ਚੀਕਾਂ ਮਾਰ ਮਾਰ ਕੇ, ਤੁਸੀਂ ਲੋਕ ਸਭਾ 'ਚ ਸਦੀਕ ਸਾਹਿਬ, ਕਿ ਉਹ 20,000 ਕਰੋੜ ਦੱਸੋ ਕਿਹਦਾ ਹੈ? ਕਿਸੇ ਨੇ ਗੱਲ ਨਹੀਂ ਸੁਣੀ। ਹਾਈ ਕੋਰਟ 'ਚ ਜਾ ਵੜੇ ਔਰ ਸੁਪਰੀਮ ਕੋਰਟ 'ਚ, ਤੇ ਸੁਪਰੀਮ ਕੋਰਟ ਦੇ ਜੱਜਾਂ ਨੇ ਤੁਸੀਂ ਦੇਖਿਆ ਹੀ ਹੈ ਵੀ ਤਿੰਨ ਵਾਰੀ, ਤਿੰਨ ਜੱਜਾਂ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਇਸ ਦੇਸ਼ ਮੇਂ ਸਭ ਕੁਝ ਠੀਕ ਨਹੀਂ ਹੈ। ਸੁਪਰੀਮ ਕੋਰਟ ਜਾ ਵੜੇ, ਅਸੀਂ ਮਾਨਯੋਗ ਅਦਾਲਤ ਦਾ ਸਨਮਾਨ ਕਰਦੇ ਹਾਂ, ਅਸੀਂ ਸੀਬੀਆਈ ਦੀ ਇਨਕੁਆਇਰੀ ਮੰਗਦੇ ਸੀ, ਇਨਕੁਆਇਰੀ ਕਰੂਗੀ। ਹੁਣ ਸੈਬੀ ਦੀ ਇਨਕੁਆਇਰੀ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਤਾਂ ਮੰਨਣੀ ਪੈਣੀ ਹੈ।
ਤੇ ਸੈਬੀ ਨੇ ਇਨਕੁਆਇਰੀ ਕੀਤੀ, ਸੈਬੀ ਦੀ ਚੇਅਰਮੈਨ ਨੇ, ਤੇ ਉਹਨਾਂ ਨੂੰ ਕਹਿਤਾ ਵੀ ਹਿੰਡਨਬਰਗ ਝੂਠ ਬੋਲਦੀ ਹੈ, ਇੱਥੇ ਤਾਂ ਸਾਰਾ ਕੁਝ ਠੀਕ ਹੈ, ਤੇ ਮਾਮਲਾ ਠੰਡੇ ਬਸਤੇ ਚ ਪਾਤਾ। ਜਿਵੇਂ ਅਕਸਰ ਹੀ ਬੀਜੇਪੀ ਸਰਕਾਰ ਜਿਹੜੇ ਮਸਲੇ ਇਹੋ ਜਿਹੇ ਹੈ, ਹੁਣ ਜਿਵੇਂ ਸਾਡਾ SYL ਦਾ ਮਸਲਾ ਹੈ, ਇਹਨਾਂ ਨੇ ਆਪ ਠੀਕ ਕਰਨਾ ਸੀ ਵੀ ਪਾਣੀ ਨਹੀਂ ਦੇਣਾ, ਘੁਮਾ ਕੇ ਸੁਪਰੀਮ ਕੋਰਟ ਨੂੰ ਛੱਡਤਾ ਹੈ, ਘੁਮਾ ਕੇ ਰਾਮ ਮੰਦਿਰ ਦਾ ਮਸਲਾ ਇੱਧਰ ਨੂੰ ਛੱਡਤਾ ਹੈ। ਤੇ ਫਿਰ ਸੁਪਰੀਮ ਕੋਰਟ ਤਾਂ ਫਿਰ ਅਸੀਂ ਮੰਨਦੇ ਹਾਂ ਉਹਨਾਂ ਦਾ ਹੁਕਮ ਭਾਵੇਂ ਜਾਇਜ਼ ਹੋਵੇ ਤੇ ਸਾਨੂੰ ਸਿਰ ਮੱਥੇ ਹੈ, ਤੇ ਭਾਵੇਂ ਕਿਉਂਕਿ ਰਾਹੁਲ ਗਾਂਧੀ ਨੂੰ ਵੀ 2 ਸਾਲ ਦੀ ਸਜ਼ਾ ਦਿੱਤੀ ਸੀ ਕੁਝ ਸਾਥੀਆਂ ਨੇ, ਉਹ ਤਾਂ ਬੜੀ ਮੁਸ਼ਕਲ ਨਾਲ ਪਤਾ ਨਹੀਂ ਕਿਵੇਂ ਕਿਸੇ ਦੇ ਰਹਿਮ ਆ ਗਿਆ। ਅੱਛਾ, ਗੱਲ ਠੰਡੇ ਬਸਤੇ ਚ ਪੈ ਗਈ ਵੀ ਸੈਬੀ ਕਹਿ ਗਈ ਹੈ। ਸੈਬੀ ਕੌਣ ਹੈ? ਸੈਬੀ ਦੀ ਫੁੱਲ ਫਾਰਮ ਹੈ
Security exchange.
Security Exchange Board of India. ਇਹ ਸ਼ੇਅਰ ਮਾਰਕੀਟ ਤੇ ਇਹੋ ਜਿਹੀਆਂ ਕੰਪਨੀਆਂ ਤੇ ਨਿਗਾਹ ਰੱਖਦੀ ਹੈ। ਹੁਣ ਜਿਹੜੀ ਬਿੱਲੀ ਨੂੰ ਦੁੱਧ ਦੀ ਰਾਖੀ ਬਣਾ ਬਿਠਾ ਦਿਓਗੇ, ਕੀ ਕਰੂਗੇ? ਹੁਣ ਫੇਰ ਹਿੰਡਨਬਰਗ ਨੇ ਰਿਪੋਰਟ ਦਿੱਤੀ ਹੈ। ਹੁਣ ਇਹ ਕਿਹਾ, ਓਏ ਓਏ ਹਿੰਦੁਸਤਾਨੀਓ, ਓਏ 100 ਕਰੋੜ ਦੀ ਆਬਾਦੀ ਤੋਂ ਵੱਧ ਵਾਲੇ ਦੇਸ਼ ਵਾਲਿਓ, ਤੁਹਾਨੂੰ ਪਤਾ ਹੀ ਨਹੀਂ ਕਿ ਹੋਰ ਕੀ ਰਿਹਾ, ਕਿਉਂਕਿ ਸਾਰੇ ਚੈਨਲ ਤਾਂ ਅਡਾਨੀਆਂ ਤੇ ਅੰਬਾਨੀਆਂ ਦੇ ਹੈ। ਸਾਰੇ 5 ਦਿਨ ਲਗਾਤਾਰ ਚੱਲਦਾ ਹੈ। ਸੈਬੀ ਨੇ ਦਿੱਤੀ ਅਡਾਨੀ ਨੂੰ ਕਲੀਨ ਚਿੱਟ, ਤੇ ਜਨਤਾ ਸੋਚਦੀ ਹੈ ਰਾਹੁਲ ਗਾਂਧੀ ਝੂਠ ਬੋਲਦਾ। ਆਪਾਂ ਵੀ ਠੰਡੇ ਹੋ ਕੇ ਬਹਿ ਜਾਂਦੇ ਹਾਂ, ਕੋਈ ਜਵਾਬ ਤਾਂ ਆਉਂਦਾ ਨਹੀਂ। ਹੁਣ ਦੁਬਾਰਾ ਰਿਪੋਰਟ ਦਿੱਤੀ ਹੈ, ਸੈਬੀ ਕਹਿੰਦੀ ਹੈ 10 ਅਗਸਤ ਨੂੰ 2024 ਨੂੰ ਕਲੀਨ ਚਿੱਟ ਦਿੱਤੀ ਤੇ ਪਤਾ ਲੱਗਿਆ। ਹੁਣ ਦੁਬਾਰੇ ਜਦੋਂ ਰਿਪੋਰਟ ਦਿੱਤੀ ਇਹਨਾਂ ਨੇ ਫੇਰ ਹਿੰਡਨਬਰਗ ਨੇ, ਉਹ ਕਹਿੰਦੇ ਓਏ ਜਿਹੜੀ ਸੈਬੀ ਦੀ ਚੇਅਰਮੈਨ ਕਲੀਨ ਚਿੱਟ ਦਿੱਤੀ ਜਾਂਦੀ ਹੈ, ਉਹ ਅਡਾਨੀ ਦੀ ਬੰਦਾ ਹੈ, ਅਡਾਨੀ ਨਾਲ ਰਲੀ ਹੈ, ਉਹ ਗੁਜਰਾਤ ਦੀ ਹੈ, ਪ੍ਰਾਈਵੇਟ ਕੰਪਨੀ ਦੀ ਹੈ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਤੇ ਕੰਮ ਕਰਦੀ ਸੀ ਉਹਨਾਂ ਨਾਲ।
ਤੇ ਵਿਨੋਦ ਅਡਾਨੀ ਦੀਆਂ ਸ਼ੈਲ ਕੰਪਨੀ ਚ ਉਹਦਾ ਹਿੱਸਾ ਸੀ। ਅਡਾਨੀ ਨੇ ਉਹਨੂੰ ਫਿਰ ਮੈਂਬਰ ਲਵਾਇਆ ਸੇਬੀ ਦਾ 2017 ਚ, ਮਾਰਚ 2017 ਇਹਨੂੰ ਮੈਂਬਰ ਬਣਾਇਆ, ਅਪ੍ਰੈਲ 2017 ਚ, ਤੇ ਫੇਰ ਮਾਰਚ 2022 ਚ ਹੌਲੀ ਕਿਤੇ ਨੇ ਮੈਂਬਰ ਤੋਂ ਲਾਤੀ ਚੇਅਰਮੈਨ। ਇਹ ਹੈ ਗੁਜਰਾਤ ਦੀ। ਇਹਦਾ ਨਾਂ ਤੁਹਾਨੂੰ ਦੱਸ ਹੀ ਦਿੱਤਾ ਹੈ, ਵਾਰੀ ਵਾਰੀ ਭੁੱਲ ਜਾਈਦਾ ਹੈ। ਮਾਧਵੀ, ਹਾਂ, ਮਾਧਵੀ ਪੁਰੀ ਬੁਰਚ ਹੈਗਾ, ਬੁਰਚ ਬੁੱਚ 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 ਇਹਦਾ ਨਾਮ ਹੈ। ਹੁਣ ਸਾਡੀ ਮੰਗ ਕੀ ਹੈ? ਇਹ ਵੀ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਲੇਡੀ ਹੈ, ਇਹਦਾ ਕੋਈ ਅਗੋਰਾ ਪਾਰਟਨਰਸ ਦੇ ਨਾਂ ਤੇ ਕੋਈ ਕੰਪਨੀ ਹੈ ਸਿੰਗਾਪੁਰ 'ਚ। ਇਹ 99.99% ਉਹਦੇ ਚ ਸਟੇਕ ਹੋਲਡਰ ਹੈ ਇਹ ਲੇਡੀ, ਖੁਦ ਸੇਬੀ ਵੀ ਚੇਅਰਮੈਨ। ਇਹ ਕਨਫਲਿਕਟ ਆਫ ਇੰਟਰਸਟ ਹੈ ਕਿ ਆਪ ਹੀ ਸ਼ੇਅਰ ਖਰੀਦ ਰਹੀ ਹੈ, ਕੰਪਨੀ ਹੈ, ਤੇ ਆਪ ਹੀ ਉਹਦੀ ਚੇਅਰਮੈਨ ਹੈ, ਫੈਸਲਾ ਕੀ ਕਰੂਗੀ? ਜੇ ਮੈਂ ਟਰਾਂਸਪੋਰਟ ਮੰਤਰੀ ਹਾਂ ਤੇ ਮੇਰੀ ਆਪ ਦੀ ਟਰਾਂਸਪੋਰਟ ਕੰਪਨੀ ਹੈ, ਫਿਰ ਮੇਰੇ ਤੋਂ ਗਵਰਨਮੈਂਟ ਦਾ ਕੀ ਭਲਾ ਮੰਨ ਲਓ? ਮੈਂ ਤਾਂ ਪਹਿਲਾਂ ਆਪਣੀ ਕੰਪਨੀ ਨੂੰ ਦੇਵਾਂਗਾ। ਸੋ ਜਦੋਂ ਸਿੰਗਾਪੁਰ ਨੂੰ ਪੁੱਛਿਆ ਵੀ ਇਹਦੀਆਂ ਜਿਹੜੀ ਇਸ ਫਰਮ ਦੀਆਂ ਫਾਈਨੈਂਸ਼ੀਅਲ ਕੀ ਹੈ, ਇਹਦੇ ਹਾਲਾਤ, ਤਾਂ ਸਿੰਗਾਪੁਰ ਦੀ ਕੰਪਨੀ ਨੇ ਕਿਹਾ ਕਿ ਅਸੀਂ ਇਹ ਡਿਸਕਲੋਜ਼ ਨਹੀਂ ਕਰ ਸਕਦੇ ਵੀ ਇਹਦੇ ਚ ਕਿੰਨਾ ਪੈਸਾ, ਕਿੰਨਾ ਕਿੰਨਾ ਨਹੀਂ। ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਕੰਮ ਘਪਲੇ 'ਚ ਹੈ। ਇਸ ਤਰ੍ਹਾਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਸ਼ੇਅਰਾਂ ਦੇ ਵਿੱਚ ਚੁਣਾਵਾਂ ਦੇ ਸਮੇਂ ਗਿਰਾਵਟ, ਫਿਰ ਇੱਕੋ ਦਮ ਰਾਹੁਲ ਗਾਂਧੀ ਇਹੀ ਰੌਲਾ ਪਾ ਰਿਹਾ, ਦਿਨ ਬ ਦਿਨ ਰਾਤੋਂ ਰਾਤ ਅਮੀਰ ਹੋਣ ਦਾ ਇੱਕ ਹੀ ਤਰੀਕਾ ਹੈ, ਇਹੀ ਹੈ ਕਿ ਆਪਦਾ 10 ਰੁਪਏ ਦਾ ਸ਼ੇਅਰ 1000 ਦਾ ਬਣਾਤਾ ਤੇ ਕਰੋੜਾਂ ਰੁਪਇਆ ਇਨਵੈਸਟ ਕੀਤਾ ਤੇ ਉਹ ਆਪਣੇ ਸ਼ੇਅਰ ਵੇਚ ਕੇ ਲੰਘ ਗਿਆ ਬੰਦਾ ਤੇ ਅਮੀਰ ਹੋ ਗਿਆ। ਇਹ ਬੜਾ ਸਮਾਰਟ ਤਰੀਕਾ ਹੈ, ਇਹ ਆਮ ਜਨਤਾ ਨੂੰ ਪਤਾ ਹੀ ਨਹੀਂ। ਇੱਥੇ ਲੋਕ ਕੋਈ ਲੱਖ ਦਾ ਹੇਰਾ ਫੇਰੀ ਕਰਦਾ, ਕੋਈ 5 ਲੱਖ ਦੀ ਕਰਦਾ।
ਸਾਧੂ ਸਿੰਘ ਸਾਡੇ ਅੰਦਰ ਦਿੱਤੇ ਪਏ ਆ, 3000 ਰੁਪਇਆ ਜੇਲ੍ਹ ਚੋਂ ਮਿਲਿਆ। ਭਾਰਤ ਭੂਸ਼ਣ ਆਸ਼ੂ ਅੰਦਰ ਦਿੱਤਾ ਪਿਆ, 1 ਰੁਪਿਆ ਨਹੀਂ ਮਿਲਿਆ। ਹੋਰ ਬਥੇਰੇ ਸਾਡੇ ਸੋਨੀ ਸਾਹਿਬ ਹਰੀ ਤੇ ਜਿੱਥੇ ਅਰਬਾਂ ਦਾ ਘਪਲਾ ਹੈ, ਉਹਨਾਂ ਦੀ ਕੋਈ ਮੂੰਹ ਨਹੀਂ ਕਰਦਾ। ਹੁਣ ਸਾਡੀ ਮੰਗ ਹੈ, ਅੱਜ ਦੇਸ਼ ਭਰ ਦੇ ਵਿੱਚ ਅਸੀਂ ਲੋਕੋ ਧਰਨੇ ਲਾਏ ਲੋਕਾਂ ਵਾਸਤੇ, ਆਮ ਜਨਤਾ ਵਾਸਤੇ। ਸਾਡੀ ਮੰਗ ਹੈ ਕਿ ਇਸ ਚੇਅਰਮੈਨ ਨੂੰ ਬਰਖਾਸਤ ਕਰੋ, ਇਹਦੇ ਤੇ ਮੁਕੱਦਮਾ ਦਰਜ ਕਰੋ, ਈਡੀ ਇਨਕੁਆਇਰੀ ਕਰੇ ਤੇ ਨਾਲ ਜੁਆਇੰਟ ਪਾਰਲੀਮੈਂਟ ਕਮੇਟੀ ਬਣਨੀ ਚਾਹੀਦੀ ਹੈ ਰਾਹੁਲ ਗਾਂਧੀ ਦੀ ਔਰ ਮਲਿਕਾਰਜੁਨ ਖਰਗੇ ਸਾਹਿਬ।